ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਭਾਵੇਂ ਜੋ ਮਰਜ਼ੀ ਹੋ ਜਾਵੇ, ਇਹ ਪੰਜ ਚੀਜ਼ਾਂ ਕਿਸੇ ਨੂੰ ਉਧਾਰ ਨਾ ਦੇਣਾ, ਨਹੀਂ ਤਾਂ ਘਰ ਦੀ ਬਰਕਤ ਪੈਸਾ ਵੀ ਨਾਲ ਹੀ ਚਲਾ ਜਾਂਦਾ ਹੈ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਇਹ ਗੱਲ ਸੁਣਦੇ ਹਾਂ, ਕੁਝ ਚੀਜ਼ਾਂ ਕਿਹਾ ਜਾਂਦਾ ਹੈ ਕਿ ਘਰ ਵਿੱਚ ਅਜਿਹੀਆਂ ਹਨ ਜਿਨ੍ਹਾਂ ਨੂੰ ਕਿਸੇ ਦੂਜੇ ਨੂੰ ਦੇਣ ਲੱਗਿਆਂ ਲੋਕ ਦਿਨ ਵਾਰ ਵੇਖਦੇ ਹਨ, ਸਮਾਂ ਵੇਖਦੇ ਹਨ, ਸ਼ੁਭ ਦਿਨ ਦੇਖਦੇ ਹਨ, ਕਿਹੜੀਆਂ ਚੀਜ਼ਾਂ ਕਿਸੇ ਨੂੰ ਦੇਣੀਆਂ ਹਨ ਤੇ ਕਿਹੜੀਆਂ ਨਹੀਂ ਦੇਣੀਆਂ। ਕਈ ਲੋਕ ਰਾਤ ਦੇ ਸਮੇਂ ਕਿਸੇ ਨੂੰ ਜੋ ਲੋੜ ਹੋਵੇ, ਜਿਵੇਂ ਕਿ ਆਂਢ ਗੁਆਂਢ ਨੂੰ ਹੀ ਆਪਣੀ ਲੋੜ ਹੁੰਦੀ ਹੈ, ਆਪਾਂ ਇੱਕ ਦੂਜੇ ਨੂੰ ਚੀਜ਼ ਦੇ ਵੀ ਦਿੰਦੇ ਹਾਂ ਤੇ ਦੂਜੇ ਘਰੋਂ ਲੈ ਵੀ ਆਉਂਦੇ ਹਾਂ। ਇਹ ਆਪਾਂ ਚੀਜ਼ਾਂ ਕਿਸੇ ਨੂੰ ਮੁਫਤ ਨਹੀਂ ਦਿੰਦੇ, ਨਾ ਲੈ ਕੇ ਆਉਂਦੇ, ਉਧਾਰ ਹੀ ਲੈ ਕੇ ਆਉਂਦੇ ਹਾਂ, ਪਰ ਉਹਨਾਂ ਉਧਾਰੀਆਂ ਚੀਜ਼ਾਂ ਦੇ ਵਿੱਚ ਵਹਿਮ ਭਰਮ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਲੂਣ ਦੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸ਼ਾਮ ਨੂੰ ਜਾਂ ਰਾਤ ਨੂੰ ਲੂਣ ਉਧਾਰਾ ਵੀ ਨਹੀਂ ਦਿੰਦੀਆਂ, ਕਹਿ ਦਿੰਦੀਆਂ ਹਨ ਕਿ ਸ਼ਾਮ ਦੇ ਸਮੇਂ ਲੂਣ ਦੇਣ ਦੀ ਮਨਾਹੀ ਹੈ। ਝਾੜੂ ਜਿਹੜਾ ਹੈ ਇਹ ਵੀ ਜੇ ਕਿਸੇ ਨੇ ਇੱਕ ਦੂਜੇ ਤੋਂ ਮੰਗ ਲਿਆ ਤਾਂ ਉਸ ਨੂੰ ਵੀ ਝਾੜੂ ਨਹੀਂ ਦਿੱਤਾ ਜਾਂਦਾ। ਸਾਧ ਸੰਗਤ, ਐਤਵਾਰ ਵਾਲੇ ਦਿਨ ਜੇ ਕਿਸੇ ਨੇ ਭਾਵੇਂ ਆਪਣੇ ਕੋਲੋਂ ਪੈਸੇ ਲੈਣੇ ਵੀ ਹੋਣ ਤਾਂ ਵੀ ਲੋਕ ਉਸ ਆਦਮੀ ਨੂੰ ਪੈਸੇ ਨਹੀਂ ਦਿੰਦੇ ਕਿ ਪੈਸੇ ਦੇ ਨਾਲ ਘਰ ਦੀ ਬਰਕਤ ਚਲੀ ਜਾਊਗੀ। ਜੇ ਐਤਵਾਰ ਵਾਲੇ ਦਿਨ ਕਿਸੇ ਨੂੰ ਪੈਸੇ ਦੇ ਦਿੱਤੇ ਤਾਂ ਕਈ ਭੈਣਾਂ ਦੁੱਧ ਜਾਂ ਦਹੀਂ ਦੇਣ ਤੋਂ ਵੀ ਮਨਾ ਕਰਦੀਆਂ ਹਨ ਕਿ ਇਹ ਚੀਜ਼ ਜਿਹੜੀ ਹੈ ਇਸ ਵਾਰ ਨਹੀਂ ਦੇਣੀ ਜਾਂ ਸ਼ਾਮ ਨੂੰ ਨਹੀਂ ਦੇਣੀ। ਇੰਨੇ ਜਿਹੜੇ ਵਹਿਮ ਹਨ ਉਹ ਕੀਤੇ ਜਾਂਦੇ ਹਨ। ਇਹਨਾਂ ਚੀਜ਼ਾਂ ਦੇ ਉੱਤੇ ਉਹਨਾਂ ਨੂੰ ਬਰਕਤ ਦਾ ਨਾਂ ਦੇ ਕੇ ਬਹੁਤ ਹੀ ਸੋਚ ਵਿਚਾਰ ਕੀਤੀ ਜਾਂਦੀ ਹੈ। ਕਈ ਲੋਕ ਤਾਂ ਘਰ ਦੇ ਵਿੱਚ ਚੀਜ਼ ਨਵੀਂ ਜਾਂ ਪੁਰਾਣੀ ਲਿਆਉਣ ਲੱਗਿਆਂ ਬਹੁਤ ਵਾਰ ਸੋਚਦੇ ਹਨ ਕਿ ਅੱਜ ਕਿਹੜਾ ਦਿਨ ਹੈ। ਇਸ ਲਈ ਅੱਜ ਦੀ ਸਾਡੀ ਇਸ ਵੀਡੀਓ ਦਾ ਇਹ ਵਿਸ਼ਾ ਹੈ। ਇਹਦੇ 'ਚ ਆਪਾਂ ਇਹੀ ਗੱਲ ਕਰਨੀ ਹੈ ਕਿ ਜਿਹੜੀਆਂ ਚੀਜ਼ਾਂ ਆਪਾਂ ਨੂੰ ਸਾਡੇ ਪਹਿਲੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਘਰ ਵਿੱਚ ਨਹੀਂ ਲੈ ਕੇ ਆਉਣੀਆਂ ਜਾਂ ਦੂਜਿਆਂ ਨੂੰ ਨਹੀਂ ਦੇਣੀਆਂ, ਇਸ ਬਾਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਸਾਡੀ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਸਮਝਣਾ, ਕਿਉਂਕਿ ਜਿਹੜੀ ਅੱਧੀ ਅਧੂਰੀ ਗੱਲ ਹੈ ਉਸ ਦੀ ਸਮਝ ਨਹੀਂ ਆਉਂਦੀ। ਇਸ ਲਈ ਵੀਡੀਓ ਨੂੰ ਚੰਗੀ ਤਰ੍ਹਾਂ ਪੂਰਾ ਅੰਤ ਤੱਕ ਜ਼ਰੂਰ ਸੁਣਿਆ ਕਰੋ। ਸਾਧ ਸੰਗਤ ਜੀ, ਸਾਨੂੰ ਬਚਪਨ ਤੋਂ ਹੀ ਦੂਜਿਆਂ ਦੀ ਮਦਦ, ਦੂਜਿਆਂ ਦੀ ਸਹਾਇਤਾ ਕਰਨ ਦੇ ਲਈ ਸਿਖਾਇਆ ਜਾਂਦਾ ਹੈ, ਕਿਉਂਕਿ ਦੂਜਿਆਂ ਦੀ ਮਦਦ ਕਰਨ ਦੇ ਨਾਲ ਸਾਡੇ ਚੰਗੇ ਕਰਮ ਬਣਦੇ ਹਨ। ਸਾਨੂੰ ਸਾਡੇ ਕੀਤੇ ਚੰਗੇ ਕਰਮਾਂ ਦਾ ਜਿਹੜਾ ਫਲ ਉਹ ਫਿਰ ਚੰਗਾ ਮਿਲਦਾ ਹੈ।
ਇਸ ਲਈ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ। ਜਿੱਥੇ ਵੀ ਕਿਸੇ ਦੀ ਸੇਵਾ, ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਉਹਦੇ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਪਰ ਫਿਰ ਵੀ ਕੁਝ ਚੀਜ਼ਾਂ ਦਾ ਲੈਣ ਦੇਣ ਕਰਦੇ ਸਮੇਂ ਕੁਝ ਲੋਕ ਵਿਚਾਰਾਂ ਕਰਦੇ ਹਨ। ਕਈ ਤਾਂ ਕਹਿ ਦਿੰਦੇ ਹਨ ਕਿ ਆਪਣੇ ਘਰ ਦੀ ਔਰਤ ਦੇ ਜਿਹੜੇ ਗਹਿਣੇ ਹਨ, ਉਹ ਕਿਸੇ ਨੂੰ ਉਧਾਰ ਨਹੀਂ ਦੇਣੇ ਚਾਹੀਦੇ, ਨਾ ਹੀ ਦਾਨ ਦਿਓ, ਨਾ ਹੀ ਕਿਸੇ ਨੂੰ ਗਿਫਟ ਦਿਓ, ਨਾ ਹੀ ਘਰ ਦੀ ਨੂੰਹ ਧੀ ਦੇ ਜਿਹੜੇ ਜੁੜੇ ਹੋਏ ਪੈਸੇ ਹੁੰਦੇ ਹਨ ਉਹ ਕਿਸੇ ਨੂੰ ਦੇਣੇ ਚਾਹੀਦੇ ਹਨ। ਇਸ ਦੇ ਨਾਲ ਘਰ ਦੀ ਸੁੱਖ ਸ਼ਾਂਤੀ ਬਰਕਤ ਜਿਹੜੀ ਹੈ ਉਹ ਚਲੀ ਜਾਂਦੀ ਹੈ। ਅਤੇ ਝਾੜੂ ਨੂੰ ਵੀ ਇਸੇ ਕਰਕੇ ਹੀ ਕਿਸੇ ਨੂੰ ਨਹੀਂ ਦਿੱਤਾ ਜਾਂਦਾ। ਕਿਹਾ ਜਾਂਦਾ ਹੈ ਕਿ ਇਹਦੇ ਨਾਲ ਨੈਗੇਟਿਵਿਟੀ ਫੈਲਦੀ ਹੈ। ਇਹ ਤਾਂ ਸਨ ਇਹ ਚੀਜ਼ਾਂ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਨੂੰ ਕਿਸੇ ਨੂੰ ਨਹੀਂ ਦੇਣਾ। ਪਰ ਜਿਹੜੇ ਸਾਡੇ ਗੁਰਸਿੱਖ ਵੀਰ ਨੇ, ਗੁਰਸਿੱਖ ਭੈਣਾਂ ਨੇ, ਗੁਰਸਿੱਖ ਪਰਿਵਾਰ ਨੇ, ਗੁਰੂ ਦੀ ਮੱਤ 'ਤੇ ਚੱਲਣ ਵਾਲੇ ਹਨ, ਉਹ ਇਹਨਾਂ ਚੀਜ਼ਾਂ, ਇਹਨਾਂ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ। ਕਿਸੇ ਨੂੰ ਜਦੋਂ ਵੀ ਮਦਦ ਦੀ ਲੋੜ ਹੋਵੇ, ਉਹ ਭਾਵੇਂ ਦਿਨ ਹੈ, ਸ਼ਾਮ ਹੈ, ਰਾਤ ਹੈ, ਕੋਈ ਵੀ ਵਾਰ ਹੈ, ਕੋਈ ਵੀ ਸਮਾਂ ਹੈ, ਉਹਨਾਂ ਦੇ ਕੋਲ ਬਸ ਉਹ ਚੀਜ਼ ਹੋਣੀ ਚਾਹੀਦੀ ਹੈ ਅਤੇ ਉਹ ਉਸ ਦੀ ਮਦਦ ਕਰਨ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਹਨ। ਜੇ ਉਹਨਾਂ ਦੇ ਕੋਲ ਕੋਈ ਚੀਜ਼ ਹੈ ਤਾਂ ਦੂਜਿਆਂ ਨੂੰ ਲੋੜ ਹੋਵੇ ਤਾਂ ਉਹ ਕਦੇ ਵੀ ਕਿਸੇ ਚੀਜ਼ ਤੋਂ ਨਾ ਨਹੀਂ ਕਰਦੇ, ਅੱਗੇ ਹੋ ਕੇ ਅਗਲੇ ਦੀ ਮਦਦ ਕਰਦੇ ਹਨ। ਅਤੇ ਸਾਨੂੰ ਇਹ ਮਦਦ ਕਰਨੀ ਵੀ ਚਾਹੀਦੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ, ਸਾਡੇ ਬਾਬੇ ਨਾਨਕ ਨੇ ਸਾਨੂੰ ਇਹੀ ਸਮਝਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਇਹ ਸਿਧਾਂਤ ਹੈ, ਜੇ ਕਿਸੇ ਦਾ ਚੰਗਾ ਕਰਾਂਗੇ, ਕਿਸੇ ਦੀ ਮਦਦ ਕਰਾਂਗੇ, ਤਾਂ ਉਹ ਸਾਡੇ ਲਈ ਕਈ ਗੁਣਾ ਚੰਗਾ ਹੋ ਕੇ ਸਾਨੂੰ ਮੁੜਨਾ ਹੈ। ਕਿਉਂਕਿ ਕੋਈ ਪਤਾ ਨਹੀਂ, ਇਹ ਤਾਂ ਰਸੋਈ ਦੀਆਂ, ਘਰ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਘਰ ਦੀ ਬਰਕਤ ਦੇ ਨਾਲ ਜੋੜੀ ਬੈਠੇ ਹਾਂ, ਪਰ ਸਾਡੇ 'ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਸਮਾਂ ਆ ਜਾਣਾ ਹੈ। ਸਾਨੂੰ ਵੱਡੀ ਤੋਂ ਵੱਡੀ ਮਦਦ ਦੀ ਲੋੜ ਵੀ ਪੈ ਸਕਦੀ ਹੈ। ਤਾਂ ਫਿਰ ਜਦੋਂ ਸਾਡੇ ਨਾਲ ਕੋਈ ਖੜ੍ਹਾ ਹੋਇਆ ਹੈ ਤਾਂ ਸਾਨੂੰ ਉਦੋਂ ਆਪਣੇ ਆਂਢ ਗੁਆਂਢ ਦੀ, ਉਸ ਇਨਸਾਨ ਦੀ ਅਹਿਮੀਅਤ ਦਾ ਪਤਾ ਲੱਗਦਾ ਹੈ ਅਤੇ ਕਿਸੇ ਦੇ ਕੰਮ ਨਹੀਂ ਆਏ, ਅਤੇ ਇਸੇ ਕਰਕੇ ਹੀ ਫਿਰ ਜਿਹੜਾ ਅਗਲਾ ਇਨਸਾਨ ਹੈ ਉਹ ਵੀ ਸਾਡੇ ਕੰਮ ਨਹੀਂ ਆਉਂਦਾ। ਇਹ ਦੁਨਿਆਵੀ ਜਿਹੜੀਆਂ ਗੱਲਾਂ ਹਨ ਉਹ ਤਾਂ ਸਾਡੇ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਹਨ, ਸਾਨੂੰ ਪਤਾ ਲੱਗਦਾ ਹੀ ਰਹਿੰਦਾ ਹੈ ਕਿ ਸਾਡੇ ਕੀਤੇ ਕਰਮਾਂ ਦਾ ਇਹ ਸਾਨੂੰ ਫਲ ਮਿਲਿਆ। ਪਰ ਜਦੋਂ ਫਿਰ ਵੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਪਾਂ ਜਾਂਦੇ ਹਾਂ ਫਿਰ ਸਾਨੂੰ ਆਪਣੇ ਤੇ ਕੀਤੇ ਤੇ ਜਿਹੜੇ ਪਛਤਾਵਾ ਹੁੰਦਾ ਹੈ। ਇਸ ਲਈ ਹਮੇਸ਼ਾ ਇਹ ਦੁੱਧ, ਦਹੀਂ, ਝਾੜੂ, ਲੂਣ ਇਹਨਾਂ ਚੀਜ਼ਾਂ ਦਾ ਵਹਿਮ ਭਰਮ ਨਹੀਂ ਕਰਨਾ, ਕਿਉਂਕਿ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜੇ ਕਿਸੇ ਉਧਾਰ ਦੇ ਵੀ ਦਿੰਦੇ ਹਾਂ, ਕੀ ਪਤਾ ਇਸ ਚੀਜ਼ ਦੇ ਨਾਲ ਅਗਲੇ ਇਨਸਾਨ ਨੂੰ, ਉਹਦੇ ਪਰਿਵਾਰ ਨੂੰ ਕਿੰਨੀ ਖੁਸ਼ੀ ਮਿਲਦੀ ਹੈ। ਜਦੋਂ ਉਹ ਚੀਜ਼ ਆਪਾਂ ਨੂੰ ਲੋੜ ਹੋਵੇ, ਛੋਟੀਆਂ-ਛੋਟੀਆਂ ਚੀਜ਼ਾਂ ਦੀ ਆਪਾਂ ਨੂੰ ਕਈ ਵਾਰ ਬੜੀ ਲੋੜ ਹੁੰਦੀ ਹੈ ਘਰ ਦੇ ਵਿੱਚ। ਤੇ ਜੇ ਆਪਾਂ ਰਾਤ ਦੇ ਸਮੇਂ, ਸ਼ਾਮ ਦੇ ਸਮੇਂ ਲੋੜ ਪੈ ਗਈ ਤੇ ਜੇ ਆਂਢ ਗੁਆਂਢ ਉਹ ਚੀਜ਼ ਮਿਲ ਜਾਵੇ ਤਾਂ ਉਸ ਸਮੇਂ ਆਪਾਂ ਨੂੰ ਉਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਤਾਂ ਉਸ ਇਨਸਾਨ ਦੇ ਮੂੰਹੋਂ ਕੀ ਪਤਾ ਕਿਹੜੇ ਵੇਲੇ ਤੁਹਾਡੇ ਲਈ ਕਿਹੜੀ ਅਸੀਸ ਨਿਕਲਣੀ ਹੈ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਜਿਹੜੀਆਂ ਚੀਜ਼ਾਂ ਨਹੀਂ ਦੇਣ ਵਾਸਤੇ ਕਿਹਾ ਕਿ ਇਹ ਕਿਸੇ ਨੂੰ ਨਹੀਂ ਦੇਣੀਆਂ, ਤਾਂ ਉਹ ਈਰਖਾ, ਹੰਕਾਰ ਹਨ, ਕਿਉਂਕਿ ਕਦੇ ਵੀ ਆਪਣੇ ਪੈਸੇ ਦਾ ਹੰਕਾਰ ਨਹੀਂ ਕਰਨਾ। ਆਪਣੇ ਕੋਲ ਹੋਣ ਵਾਲੀਆਂ ਚੀਜ਼ਾਂ ਦਾ ਮਾਣ ਹੰਕਾਰ ਨਾ ਕਰੋ। ਕਿਸੇ ਦੇ ਪ੍ਰਤੀ ਮਾੜਾ ਨਾ ਸੋਚੋ, ਨਾ ਹੀ ਆਪਣੇ ਅੰਦਰ ਮਾੜਾ ਰੱਖੋ ਕਿ ਉਹਦਾ ਚੰਗਾ ਕਿਉਂ ਹੋ ਰਿਹਾ ਹੈ, ਇਹ ਅੱਗੇ ਕਿਉਂ ਵੱਧ ਰਿਹਾ ਹੈ, ਕਿਉਂਕਿ ਕੋਈ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦੇ ਖਾ ਰਹੇ ਹਾਂ। ਕਿਸੇ ਨੇ ਬੜਾ ਸੋਹਣਾ ਲਿਖਿਆ ਹੈ ਕਿ ਘਮੰਡ ਨਾ ਕਰ ਕਿ ਮੈਂ ਖਵਾ ਰਿਹਾ ਹਾਂ, ਤੈਨੂੰ ਨਹੀਂ ਪਤਾ ਤੂੰ ਉਹਦੇ ਕਰਮਾਂ ਦਾ ਹੀ ਖਾ ਰਿਹਾ ਹੈ। ਜੇ ਪਰਮਾਤਮਾ ਨੇ ਦੇਣ ਜੋਗੇ ਕੀਤਾ ਹੈ ਤਾਂ ਇਹਨਾਂ ਦੋਨਾਂ ਹੱਥਾਂ ਦੇ ਨਾਲ ਦਾਨ ਕਰੋ, ਵੰਡ ਛਕੋ, ਕਿਉਂਕਿ ਕੋਈ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦਾ ਖਾ ਰਹੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਅਗਲੇ ਨੂੰ ਖਵਾ ਰਹੇ ਹਾਂ, ਪਰ ਪਰਮਾਤਮਾ ਨੇ ਕੀ ਪਤਾ ਉਹਦੇ ਪੈਰਾਂ ਦੇ ਪਿੱਛੇ ਹੀ ਸਾਨੂੰ ਇਹ ਸਭ ਕੁਝ ਦਿੱਤਾ ਹੋਵੇ, ਸਾਨੂੰ ਦੇਣ ਜੋਗੇ ਕੀਤਾ ਹੋਵੇ। ਇਸ ਲਈ ਹਮੇਸ਼ਾ ਵੰਡ ਕੇ ਛਕੋ, ਕਿਰਤ ਕਰੋ, ਗੁੱਸੇ ਦੇ ਵਿੱਚ ਮਾੜਾ ਨਾ ਬੋਲੋ, ਆਪਣੇ ਹੱਥਾਂ ਦੇ ਨਾਲ ਨਾ ਮਾੜਾ ਕਰੋ ਤੇ ਹੱਕ ਪਰਾਇਆ ਕਦੇ ਨਾ ਖਾਓ, ਕਿਉਂਕਿ ਘੱਟ ਤੋਲਣਾ ਤੇ ਕਿਸੇ ਦਾ ਖਾਣਾ, ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਆਪਾਂ ਕਦੇ ਵੱਡੇ ਨਹੀਂ ਹੋ ਸਕਦੇ। ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਹੈ, ਇਸ ਦੇ ਵਿੱਚ ਆਪਾਂ ਜੋ ਵੀ ਗੱਲਾਂ ਕੀਤੀਆਂ ਹਨ, ਉਹ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਜਾਂ ਕਿਸੇ ਵੀ ਇੱਕ ਵਿਅਕਤੀ ਦੇ ਲਈ ਨਹੀਂ ਸਨ। ਇਹਨਾਂ ਚੀਜ਼ਾਂ ਦੇ ਲੈਣ ਦੇਣ ਵਹਿਮ ਭਰਮ ਬਹੁਤ ਲੋਕ ਕਰਦੇ ਹਨ। ਇਸੇ ਕਰਕੇ ਆਪਾਂ ਇਹ ਵੀਡੀਓ ਬਣਾਈ ਹੈ ਕਿ ਆਪਾਂ ਨੂੰ ਸਾਡੇ ਸੱਚੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹੀ ਸਿੱਖਿਆ ਦਿੱਤੀ ਹੈ ਕਿ ਸਾਨੂੰ ਵਹਿਮਵਾਦ ਚੋਂ ਕੱਢਿਆ ਜਾਵੇ, ਪਰ ਅਸੀਂ ਅੱਜ ਵੀ ਉਹਨਾਂ ਵਹਿਮਾਂ ਦੇ ਵਿੱਚ ਫਸੇ ਹਾਂ। ਇਸ ਲਈ ਆਪਾਂ ਇਹਨਾਂ ਵਹਿਮਾਂ ਦੇ ਵਿੱਚੋਂ ਨਿਕਲੀਏ ਤੇ ਇਹਨਾਂ ਚੀਜ਼ਾਂ ਦਾ, ਇਹਨਾਂ ਵਸਤੂਆਂ ਦਾ ਲੈਣ ਦੇਣ ਕਰਦੇ ਸਮੇਂ ਕੋਈ ਵੀ ਵਹਿਮ ਭਰਮ ਨਾ ਕਰੀਏ, ਗੁਰਮਤਿ ਦੇ ਅਨੁਸਾਰ ਚੱਲੀਏ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜ਼ਰੂਰ ਲਿਖ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।